ਘੱਗਰ ਦਰਿਆ ਦੀ ਸ਼ੁਰੂਆਤ ਹਿਮਾਚਲ ਪ੍ਰਦੇਸ਼ ਦੇ ਸ਼ਿਵਾਲਿਕ ਪਹਾੜਾਂ ਤੋਂ ਹੁੰਦੀ ਹੈ। ਇਹ ਹਰਿਆਣਾ, ਪੰਜਾਬ ਤੇ ਰਾਜਸਥਾਨ ਰਾਹੀਂ ਵਗਦਾ ਹੈ ਤੇ ਅਖੀਰ 'ਚ ਥਾਰ ਰੇਗਿਸਤਾਨ ਵਿੱਚ ਸੁੱਕ ਜਾਂਦਾ ਹੈ। ਇਹ ਇੱਕ ਮੌਸਮੀ ਦਰਿਆ ਹੈ ਜੋ ਬਾਰਿਸ਼ ਦੇ ਸਮੇਂ ਹੀ ਪਾਣੀ ਨਾਲ ਭਰਦਾ ਹੈ। ਇਤਿਹਾਸਕ ਤੌਰ ਤੇ ਇਸ ਨੂੰ ਸਰਸਵਤੀ ਦਰਿਆ ਨਾਲ ਜੋੜਿਆ ਜਾਂਦਾ ਹੈ। ਇਸ ਦੇ ਕੰਢੇ ਹੜੱਪਨ ਸਿਵਲਾਈਜੇਸ਼ਨ ਦੇ ਸ਼ਹਿਰ ਜਿਵੇਂ ਕਿ ਕਾਲੀਬੰਗਨ ਤੇ ਰਾਖੀਗੜ੍ਹ ਮਿਲੇ ਹਨ। ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਏ ਫਲੱਡ ਨੇ ਹਰਿਆਣੇ ਦੇ ਕੈਥਲ ਸ਼ਹਿਰ ਵਿੱਚ ਘੱਗਰ ਨੇ ਖਤਰੇ ਦੀ ਲਕੀਰ ਪਾਰ ਕਰ ਦਿੱਤੀ। ਨਤੀਜੇ ਵਜੋਂ ਪੈਂਤੀ ਤੋਂ ਵੱਧ ਪਿੰਡ ਤੇ ਚਾਲੀ ਹਜ਼ਾਰ ਏਕੜ ਖੇਤ ਡੁੱਬ ਗਏ। ਪੰਜਾਬ ਦੇ ਪਟਿਆਲਾ ਸ਼ਹਿਰ ਵਿੱਚ ਇੱਕ ਸੌ ਪੰਜ ਪਿੰਡਾਂ ਵਿੱਚ ਪਾਣੀ ਘੁਸ ਗਿਆ। ਦਸ ਹਜ਼ਾਰ ਏਕੜ ਫਸਲ ਬਰਬਾਦ ਹੋ ਗਈ ਤੇ ਕੁਝ ਘਰਾਂ ਵਿੱਚ ਪੰਜ ਫੁੱਟ ਤੱਕ ਪਾਣੀ ਵੜ ਗਿਆ। ਸਰਕਾਰ ਵੱਲੋਂ ਰਾਹਤ ਕਾਰਜ, ਪਾਣੀ ਕੱਢਣ ਤੇ ਬੰਨਾਂ ਦੀ ਮੁਰੰਮਤ ਕੀਤੀ ਜਾ ਰਹੀ ਹੈ।
ਹੈ।
ਵਿਸ਼ੇਸ਼ੱਗਾਂ ਅਨੁਸਾਰ ਗੈਰ ਕਾਨੂੰਨੀ ਰੇਤਾ ਕੱਢਣ ਕਾਰਨ ਬੰਨ੍ਹ ਕਮਜ਼ੋਰ ਹੋਏ ਹਨ, ਜਿਸ ਕਾਰਨ ਬਾੜ੍ਹ ਦਾ ਖਤਰਾ ਵੱਧ ਰਿਹਾ ਹੈ।
ਹੈ।
ਘੱਗਰ ਇਤਿਹਾਸ ਵਿੱਚ ਵੀ ਮਸ਼ਹੂਰ ਸੀ ਤੇ ਅੱਜ ਵੀ ਲੋਕਾਂ ਦੀ ਜ਼ਿੰਦਗੀ ਤੇ ਅਸਰ ਪਾ ਰਿਹਾ ਹੈ।